ਦੀ ਹੋ ਗਈ
ਹਰ ਦੋ ਮਹੀਨੇ ਬਾਅਦ ਕੋਈ ਨਾ ਕੋਈ ਗਿਫਟ ਮੋਦੀ ਸਰਕਾਰ ਵੱਲੋਂ ਆਪਾਂ ਨੂੰ ਮਿਲ ਜਾਂਦਾ ਕਿ ਭਾਈ ਤੇਲ ਮਹਿੰਗਾ ਹੋ ਗਿਆ, ਡੀਜ਼ਲ ਮਹਿੰਗਾ ਹੋ ਗਿਆ, ਪੈਟਰੋਲ ਮਹਿੰਗਾ ਹੋ ਗਿਆ। ਜਿਹੜੇ ਲੋਕ ਵਿਚਾਰੇ ਕਿਰਾਏ ਤੇ ਰਹਿ ਰਹੇ, ਕੁਆਟਰਾਂ 'ਚ ਰਹਿ ਰਹੇ, ਦਸ ਦਸ ਬੰਦੇ ਬਾਹਰੋਂ ਕੰਮ ਕਰਨ ਇੱਥੇ ਆਏ ਰਹਿ ਰਹੇ ਆ, ਉਹ ਵਿਚਾਰੇ ਕਿਰਾਇਆ ਦੇ ਰਹੇ ਸੱਤ ਸੌ ਅੱਠ ਸੌ ਰੁਪਏ ਮਹੀਨਾ, ਤੇ ਸਿਲੰਡਰ ਉਹਨਾਂ ਨੂੰ ਪੈਂਦਾ ਪਿਆ ਬਾਰਾਂ ਸੌ ਰੁਪਏ ਮਹੀਨਾ। ਦੋ ਹਜ਼ਾਰ ਚੌਦਾਂ ਦੀ ਗੱਲ ਕਰਾਂਗਾ ਬਾਈ, ਤੇਲ ਸੀ ਸੱਠ ਰੁਪਏ ਲੀਟਰ, ਅੱਜ ਕਿੰਨਾ ਹੋ ਗਿਆ? ਸੌ ਰੁਪਏ ਲੀਟਰ।
ਸੌ ਰੁਪਏ।
ਸਿਲੰਡਰ ਸੀ ਤਿੰਨ ਸੌ ਤੋਂ ਸ਼ੁਰੂ ਹੋਇਆ ਤੇ ਅੱਜ ਹੋ ਗਿਆ ਬਾਰਾਂ ਤੇਰਾਂ ਸੌ ਰੁਪਏ ਪਹੁੰਚ ਗਿਆ। ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਆਮ ਬੰਦੇ ਦਾ, ਗਰੀਬ ਬੰਦੇ ਦਾ ਗੁਜ਼ਾਰਾ ਕਰਨਾ ਅੱਜ ਕੱਲ੍ਹ ਔਖਾ ਹੋ ਗਿਆ ਬਾਈ, ਤਾਂ ਹੀ ਸਾਡਾ ਪੰਜਾਬ ਖਾਲੀ ਹੋਈ ਜਾਂਦਾ। ਲੋਕ ਭਰ ਭਰ ਕੇ, ਜਹਾਜ਼ ਭਰ ਭਰ ਕੇ ਬਾਹਰ ਕਿਉਂ ਜਾ ਰਹੇ ਨੇ? ਮਹਿੰਗਾਈ ਉਹਦਾ ਕਾਰਨ ਹੈ। ਅਪਰੋਚ ਨਹੀਂ ਹੈ ਲੋਕਾਂ ਕੋਲ। ਅਪਰੋਚ ਹੋਊਗੀ, ਚੀਜ਼ਾਂ ਲੋਕਾਂ ਦੇ ਬਜਟ 'ਚ ਹੋਣਗੀਆਂ, ਤਾਂ ਲੋਕ ਇੱਥੇ ਰਹਿ ਕੇ ਲਾਈਫ ਸਪੈਂਡ ਕਰ ਲੈਣਗੇ। ਜਾਂ ਸਾਰਾ ਕੁਝ ਆਪਣੀ ਪਹੁੰਚ ਨਾਲੋਂ ਬਾਹਰ ਹੋ ਜੂ, ਫਿਰ ਇੱਥੇ ਕੌਣ ਰਹੂਗਾ? ਇਸ ਕਰਕੇ ਮੋਦੀ ਸਰਕਾਰ ਨੂੰ, ਸੈਂਟਰ ਗਵਰਨਮੈਂਟ ਨੂੰ ਇੱਥੇ ਧਿਆਨ ਦੇਣਾ ਚਾਹੀਦਾ। ਕਰੂਡ ਆਇਲ ਦਾ ਰੇਟ ਹੈ ਸੱਠ ਰੁਪਏ, ਪਤਾ ਨਹੀਂ ਪੰਜਾਹ ਰੁਪਏ, ਤੇ ਉਹਦਾ ਐਲਪੀਜੀ ਦਾ ਰੇਟ ਦੇਖ ਲਓ, ਮੈਂ ਦੁੱਗਣਾ ਤਿਗਣਾ ਚੁਗਣਾ ਟੈਕਸ ਲੈ ਰਹੇ, ਕਿਸ ਗੱਲ ਦਾ ਲੈ ਰਹੇ? ਇਸ ਗੱਲ ਤੇ ਬੀਜੇਪੀ ਨੂੰ ਬੜਾ ਗੌਰ ਕਰਨ ਦੀ ਲੋੜ ਹੈ, ਨਹੀਂ ਤਾਂ ਹੌਲੀ ਹੌਲੀ ਜਿਵੇਂ ਸਾਡਾ ਪੰਜਾਬ ਖਾਲੀ ਹੋ ਰਿਹਾ, ਸਾਡੇ ਅੰਦਰੋਂ ਦੁੱਖ ਨਿਕਲਦਾ, ਹਿੰਦੁਸਤਾਨ ਨੇ ਵੀ ਖਾਲੀ ਹੋ ਜਾਣਾ। ਇੱਥੇ ਕਿਸੇ ਨੇ ਨਹੀਂ ਰਹਿਣਾ ਮਹਿੰਗਾਈ ਦੇ ਕਾਰਨ, ਇਕੱਲੇ ਮੋਦੀ ਸਾਹਿਬ ਰਹਿਣਗੇ ਫਿਰ ਉਰੇ।
ਇਹ ਮੈਡਮ ਜਿਹੜਾ ਪ੍ਰੋਟੈਸਟ ਅੱਜ ਕੀਤਾ ਗਿਆ ਹਰਜਿੰਦਰ ਸਿੰਘ ਹੈਪੀ ਲਾਲੀ ਜ਼ਿਲ੍ਹਾ ਪ੍ਰਧਾਨ ਜੀ ਦੇ ਅਗਵਾਈ ਵਿੱਚ, ਨਾਲ ਸਾਡੇ ਛੋਟਾ ਭਰਾ ਤਾਨਿਸ਼ ਜਿਹੜਾ ਕਿ ਹਲਕਾ ਈਸਟ ਦਾ ਪ੍ਰਧਾਨ ਹੈ, ਇਹ ਸਾਡਾ ਯੂਥ ਕਾਂਗਰਸ ਦਾ ਪ੍ਰੋਟੈਸਟ ਸੀਗਾ, ਟਵਾਣਾ ਜੀ ਦੇ ਅਗਵਾਈ ਵਿੱਚ ਵੀ ਕੀਤਾ ਗਿਆ। ਨਾਲ ਇਹ ਜਿਹੜਾ ਪ੍ਰੋਟੈਸਟ ਕੀਤਾ ਯੂਥ ਕਾਂਗਰਸ ਨੇ ਇੱਕ ਸਿੰਬੋਲਿਕ ਪ੍ਰੋਟੈਸਟ ਕੀਤਾ ਦੱਸਣ ਨੂੰ ਵੀ ਜਿਹੜਾ ਇੰਨੀ ਮਹਿੰਗਾਈ ਤੁਸੀਂ ਕਰਦੇ ਹੋ, ਗਿਆਰਾਂ ਸੌ ਸਾਢੇ ਗਿਆਰਾਂ ਸੌ ਦਾ ਸਿਲੰਡਰ ਹੋ ਚੁੱਕਿਆ, ਆਮ ਜਿਹੜੇ ਬਿਲਕੁਲ ਮੱਧਮ ਪਰਿਵਾਰ ਦੇ ਨੇ ਉਹ ਕਿਵੇਂ ਰੋਟੀ ਦਾ ਗੁਜ਼ਾਰਾ ਕਰਦੇ ਹੋਣਗੇ? ਬੇਰੁਜ਼ਗਾਰੀ ਇੰਨੀ ਹੋ ਚੁੱਕੀ ਆ, ਪੈਟਰੋਲ ਡੀਜ਼ਲ ਦੇ ਰੇਟ ਦੇਖੋ, ਉਦੋਂ ਇਹ ਗੱਲਾਂ ਕਰਦੇ ਹੁੰਦੇ ਨੇ, ਹੁਣ ਮਿਨਿਸਟਰ ਜੀ ਪਿਛਲੀ ਵਾਰੀ ਜਿਹੜੀ ਰਾਹੁਲ ਗਾਂਧੀ ਜੀ ਨੇ ਹਰਾਈ, ਉਹ ਸੜਕਾਂ ਤੇ ਆ ਕੇ ਰੌਲਾ ਪਾਉਂਦੀ ਹੁੰਦੀ ਸੀ ਇੰਨੀ ਮਹਿੰਗਾਈ ਹੋ ਗਈ, ਹੁਣ ਜਿਹੜੀ ਮਹਿੰਗਾਈ ਦਾ ਕੋਈ ਬੋਲਦੇ ਹੀ ਨਹੀਂ ਹੈਗੇ।
ਨਹੀਂ, ਮਹਿੰਗਾਈ ਪਿੱਛੇ ਬੀਤੇ ਦਿਨ ਵੀ ਕਈ ਵਾਰ ਪ੍ਰੋਟੈਸਟ ਤੁਸੀਂ ਕਰਦੇ ਰਹੇ ਹੋ ਕਾਂਗਰਸ ਪਾਰਟੀ ਵੱਲੋਂ, ਲੀਨਾ ਟਪਾਰੀਆ ਜੀ ਵੱਲੋਂ ਵੀ ਇੱਕ ਟਾਈਮ ਇਹ ਹੋਇਆ ਸੀ ਕਿ ਹਾਥੀ ਲੈ ਕੇ ਸੜਕਾਂ ਤੇ ਉਤਰ ਗਏ ਸੀ, ਜੋ ਕਹਿੰਦੇ ਕਿ ਹਾਥੀ ਜਿੱਡਾ ਹੁਣ ਮਹਿੰਗਾ ਹੋ ਗਿਆ ਟਾਈਮ। ਕੀ ਲੱਗਦਾ ਕਿ ਘਟਣ ਦੀ ਬਜਾਏ ਹੋਰ ਦੁੱਗਣਾ ਤਿੰਨ ਗੁਣਾ ਕਿੰਨਾ ਵੱਧ ਗਿਆ?
ਚਾਰ ਗੁਣਾ ਵੱਧ ਚੁੱਕਿਆ ਜੀ, ਤਾਂ ਹੀ ਤਾਂ ਅਸੀਂ ਅੱਜ ਸਾਈਕਲਾਂ ਤੇ ਚੜ੍ਹ ਕੇ ਆਏ ਹਾਂ। ਜੇ ਸਾਈਕਲਾਂ ਤੇ ਚੜ੍ਹ ਕੇ ਆਏ it means symbolic ਸੀਗਾ ਵੀ ਲੋਕ ਪੈਟਰੋਲ ਡੀਜ਼ਲ ਪਾਉਣੋਂ ਹਟ ਗਏ, ਉਹਨਾਂ ਦੀ ਪਹੁੰਚ ਹੀ ਦੂਰ ਹੋ ਚੁੱਕਿਆ ਹੈ।
ਜੀ, ਮਤਲਬ ਗੱਡੀਆਂ ਤੋਂ ਲੈ ਕੇ ਹੁਣ ਸਾਈਕਲਾਂ ਤੱਕ ਦਾ ਸਫ਼ਰ ਕਰ ਰਹੇ ਹੋ।
ਇਹ ਕਰਨਾ ਹੀ ਪੈਣਾ ਜੀ ਹੁਣ ਸਫ਼ਰ, ਇਹ ਸਾਈਕਲਾਂ ਦਾ ਸਫ਼ਰ ਸ਼ੁਰੂ ਕਰਨਾ ਪੈਣਾ, ਗੱਡੀਆਂ ਦਾ ਬੰਦ ਕਰਨਾ ਪੈਣਾ। ਇਹ ਹਰ ਇੱਕ ਚੀਜ਼ ਦੀ ਮਾਰ ਤੁਹਾਨੂੰ ਵੀ ਪੈ ਰਹੀ ਹੈ, ਸਾਨੂੰ ਵੀ ਪੈ ਰਹੀ ਹੈ। ਬੇਸ਼ੱਕ ਤੁਸੀਂ ਪੱਤਰਕਾਰ ਹੋ, ਇਹ ਜਿਹੜਾ ਇਹਨਾਂ ਨੇ ਡੀਜ਼ਲ ਪੈਟਰੋਲ ਦੇ ਰੇਟ ਵਧਾਏ ਆ, ਗਲ- ਗੈਸ ਸਿਲੰਡਰ ਦੇ ਰੇਟ ਵਧਾਏ ਆ, ਇਹ ਹਰ ਇੱਕ ਦੀ ਮਾਰ ਤੁਹਾਨੂੰ ਵੀ ਪੈ ਰਹੀ ਆ। ਤੁਸੀਂ ਪੱਤਰਕਾਰੀ ਵੀ ਕਰਦੇ ਹੋ, ਤੁਹਾਡੇ ਜਿਹੜੇ ਕੋਈ ਵੀ ਪੱਤਰਕਾਰ ਨੇ, ਜਿਨ੍ਹਾਂ ਦੇ ਕੋਈ ਵੀ ਅੱਗੇ ਉੱਪਰ ਮਾਲਕ ਬੈਠੇ ਨੇ, ਹਰ ਇੱਕ ਦੇ ਰੇਟ ਵੱਧ ਰਹੇ ਨੇ। ਕੋਈ ਛੋਟੀ ਛੋਟੀ ਸਬਜ਼ੀ ਲੈਣ ਚਲੇ ਜਾਓ, ਕੋਈ ਫਰੂਟ ਲੈਣ ਚਲੇ ਜਾਓ, ਇਹ ਆਪਾਂ ਸੋਚ ਲੈਂਦੇ ਆ ਵੀ ਪੈਟਰੋਲ ਪੈਟਰੋਲ ਡੀਜ਼ਲ ਦੀ ਕੀਮਤਾਂ ਵਧੀਆਂ ਨੇ, ਦੋ ਰੁਪਏ ਵਧੀ, ਪੰਜ ਰੁਪਏ ਵਧੀ ਆ। ਇਹ ਹਰ ਇੱਕ ਛੋਟੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਤੱਕ ਮਾਰ ਪੈ ਰਹੀ ਆ।
ਪਰ ਵਿਦੇਸ਼ਾਂ ਦੇ ਨਾਲ ਕਹਿੰਦੇ ਕਿ ਰਿਲੇਸ਼ਨ ਮਜ਼ਬੂਤ ਹੋ ਰਹੇ ਵਿਦੇਸ਼ ਯਾਤਰਾ ਕਰ ਕਰਕੇ।
ਕੋਈ ਮਜ਼ਬੂਤ ਨਹੀਂ ਹੋ ਰਿਹਾ ਜੀ, ਇਹ ਵੀ ਦੇਸ਼ ਨੂੰ ਦੇਖ ਕੇ ਚੱਲ ਰਹੇ ਨੇ, ਇਹ ਵੀ ਦੇਸ਼ ਨੂੰ ਦੇਖ ਕੇ ਚੱਲ ਰਹੇ ਨੇ ਵੀ ਉੱਥੇ ਰੇਟ ਢਾਈ ਰੁਪਏ, ਉਹ ਢਾਈ ਡਾਲਰ ਦਾ ਰੇਟ ਆ, ਤਿੰਨ ਡਾਲਰ ਦਾ ਰੇਟ ਆ। ਜੋ ਤੁਸੀਂ ਕਨਵਰਟ ਕਰਦੇ ਹੋ ਆਪਣੇ ਹਿਸਾਬ ਨਾਲ, ਤੇ ਉਹਨਾਂ ਦੀ ਤੁਸੀਂ ਪੇ ਰੇਟ ਵੀ ਦੇਖੋ।
ਪੱਚੀ ਡਾਲਰ, ਤੀਹ ਡਾਲਰ ਪੇ ਰੇਟ ਆ। ਇੱਥੇ ਤੁਸੀਂ ਹਿਸਾਬ ਲਾ ਰਹੇ ਹੋ ਵੀ ਦੇਖੋ, ਤੁਸੀਂ ਕਨਵਰਟ ਕਰੋ ਉਹਨੂੰ, ਉੱਥੇ ਵੀ ਅੱਸੀ ਰੁਪਏ, ਨੱਬੇ ਰੁਪਏ ਪੈ ਰਿਹਾ, ਇੱਥੇ ਵੀ ਇੰਨੇ ਪੈ ਰਹੇ, ਪਰ ਇੱਥੇ ਬੰਦਾ ਕਮਾ ਕਿੰਨੇ ਰਿਹਾ? ਪੰਦਰਾਂ ਹਜ਼ਾਰ, ਵੀਹ ਹਜ਼ਾਰ ਬੰਦਾ ਕਮਾ ਰਿਹਾ। ਬੰਦਾ ਕੋਈ ਗੱਡੀ ਦੇ ਤੇਲ ਫੁੱਲ ਕਰਾਉਣ ਚਲਾ ਜਾਵੇ ਮੈਡਮ, ਛੇ ਹਜ਼ਾਰ, ਸੱਤ ਹਜ਼ਾਰ ਦੀ ਟੈਂਕੀ ਫੁੱਲ ਹੁੰਦੀ ਹੈ। ਬੰਦਾ ਕਿੱਥੋਂ ਕੀ ਕਮਾਈ ਕਰੂਗਾ, ਕੀ ਬੱਚੇ ਦੀ ਫੀਸ ਭਰੂਗਾ? ਇਹ ਸੋ ਇਹ ਗੱਲਾਂ ਨੇ, ਇਹ ਬਹੁਤ ਫਰਕ ਪੈ ਰਿਹਾ ਹਰ ਚੀਜ਼ ਤੇ।
ਬਾਹਰ ਮੈਮ ਫੈਸਿਲਿਟੀ ਵੀ ਦੇਖੋ, ਬਾਹਰ ਪੜ੍ਹਾਈ ਫ੍ਰੀ, ਮੈਡੀਕਲ ਫ੍ਰੀ। ਉਰੇ ਬੱਚੇ ਦੀ ਪੜ੍ਹਾਈ ਫ੍ਰੀ ਹੈ? ਮੈਨੂੰ ਦੱਸੋ, ਮੈਡੀਕਲ ਫ੍ਰੀ ਹੈ?
ਵੈਟ ਵਗੈਰਾ ਕੀ ਕਹੋਗੇ? ਪੰਜਾਬ ਗਵਰਨਮੈਂਟ ਦਾ ਵੀ ਰੋਲ।
ਕੋਈ ਬਿਮਾਰ ਹੋ ਜਾਵੇ, ਉਹਦਾ ਫ੍ਰੀ ਇਲਾਜ ਹੈਗਾ ਉਰੇ? ਫਿਰ ਆਪਾਂ ਪਹਿਲੇ ਬਾਹਰ ਵਰਗੇ ਬਣ ਜਾਈਏ ਨਾ, ਆਪਾਂ ਫੋਰਨ ਅਡਾਪਟ ਕਰਨਾ, ਪਹਿਲੇ ਉਹੋ ਜਿਹੀ ਫੈਸਿਲਿਟੀ, ਉਹੋ ਜਿਹਾ এনवायरमेंਟ ਤਾਂ ਬਣਾ ਲਈਏ, ਉਹੋ ਜਿਹੀਆਂ ਚੀਜ਼ਾਂ ਲੋਕਾਂ ਨੂੰ ਦੇ ਤਾਂ ਦਈਏ।
ਫ੍ਰੀ ਕਰ ਦਿੰਦੇ ਨੇ, ਪਰ ਉਹਨੂੰ ਕੋਈ ਲੈ ਕੇ ਵੀ ਰਾਜੀ ਨਹੀਂ।
ਮੈਡਮ, ਪੰਜਾਬ ਸਰਕਾਰ ਦੀ ਤੁਸੀਂ ਗੱਲ ਕਰਦੇ ਹੋ, ਸਾਹਮਣੇ ਇੱਕ ਮਿੰਟ ਬੋਰਡ ਦਿਖਾਇਓ, ਨਾ ਗੁੱਸਾ ਨਾ ਹੰਕਾਰ, ਸੰਜੀਵ ਅਰੋੜਾ ਇਸ ਵਾਰੀ। ਇਹਨਾਂ ਦੇ ਹਾਲਾਤ ਤਾਂ ਦੇਖੋ ਤੁਸੀਂ ਜਾ ਕੇ, ਸਾਰਾ ਸ਼ਹਿਰ ਭਰਿਆ ਪਿਆ ਹੈ। ਇਹਨਾਂ ਨੇ ਸਰਕਾਰ ਤਾਂ ਧੱਕਾ ਕਰਦੀ ਹੈ ਜੀ ਹਮੇਸ਼ਾ ਹੀ, ਸ਼ੁਰੂ ਤੋਂ ਹੀ।
ਵੱਧਦੀ ਮਹਿੰਗਾਈ ਨੂੰ ਲੈ ਕੇ ਅ, ਜਿਹੜੀ ਬੀਜੇਪੀ ਲੁੱਟ ਖਸੁੱਟ ਕੀਤੀ ਆ ਦੇਸ਼ ਦੇ ਲੋਕਾਂ ਨਾਲ, ਅ, ਜਿਹੜਾ ਇਹਨਾਂ ਨੇ ਘਾਣ ਪੰਜਾਬੀਆਂ ਨੂੰ, ਇੰਡੀਆ ਨੂੰ, ਹਿੰਦੁਸਤਾਨ 'ਚ ਪਹਿਲਾਂ ਹੀ ਬੇਰੁਜ਼ਗਾਰੀ ਬਹੁਤ ਆ ਤੇ ਦਿਨ ਭਰ ਦਿਨ ਰੇਟ ਜਿਹੜੇ ਵੱਧ ਰਹੇ ਨੇ, ਉਹਦੇ ਖਿਲਾਫ ਯੂਥ ਕਾਂਗਰਸ ਲੁਧਿਆਣੇ ਤੋਂ ਸਾਰੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰ ਰਹੀ ਹੈ।
ਪਿਛਲੇ ਬੀਤੇ ਕਈ ਸਾਲਾਂ ਤੋਂ ਕਿੰਨੇ ਪਰਸੈਂਟ ਦੀ ਮਹਿੰਗਾਈ ਦੀ ਮਾਰ ਤੁਸੀਂ ਸਾਰੇ ਸਹਿ ਚੁੱਕੇ ਹੋ? ਯੂਥ ਹੋਣ ਦੇ ਨਾਤੇ ਕੀ
ਪਰ ਕਿੱਦਾਂ ਜੀ?
ਵੀ ਕਿੰਨੇ ਪਰਸੈਂਟ ਦੇ ਹਿਸਾਬ ਨਾਲ ਸ਼ੁਰੂ ਹੋਇਆ?
ਯੂ
ਪਹਿਲਾਂ ਚਾਰ ਸੌ ਦਾ ਸਿਲੰਡਰ ਸੀ, ਅੱਜ ਨੌ ਸੌ।
ਤੁਸੀਂ ਦੇਖੋਗੇ ਕਾਂਗਰਸ ਪਾਰਟੀ ਚਾਰ ਸੌ ਤੋਂ ਸਿਲੰਡਰ ਤੇ ਅੱਜ ਗਿਆਰਾਂ ਸਾਢੇ ਗਿਆਰਾਂ ਸੌ ਤੇ ਪਹੁੰਚ ਚੁੱਕਾ ਵਾ। ਡੀਜ਼ਲ ਦੀਆਂ ਕੀਮਤਾਂ ਸੌ ਤੋਂ ਪਾਰ ਹੋ ਗਈਆਂ, ਪੈਟਰੋਲ ਦੀਆਂ।
ਜੀ।
ਇਸ ਕਰਕੇ ਅਸੀਂ ਸਾਈਕਲ ਪ੍ਰਦਰਸ਼ਨ ਕੀਤਾ ਵੀ ਅਸੀਂ ਚਲਾ ਹੀ ਨਹੀਂ ਸਕਦੇ, ਆਮ ਬੰਦਾ ਤੇਲ ਪਵਾ ਹੀ ਨਹੀਂ ਸਕਦਾ, ਔਰ ਜਿਹੜਾ ਸਿਲੰਡਰ ਦਾ ਰੇਟ ਇਹਨਾਂ ਨੇ ਇੰਨਾ ਵਧਾਇਆ, ਉਹਦੇ ਅਸੀਂ ਹੱਕ 'ਚ ਇੱਥੇ ਅੱਜ ਯੂਥ ਕਾਂਗਰਸ ਨੇ, ਠੀਕ ਹੈ ਨਾ, ਇਹਨਾਂ ਦੇ ਉਲਟ ਧਰਨਾ ਦਾ।
ਅੱਛਾ, ਇੱਕ ਗੱਲ ਹੋਰ ਹੈ ਕਿ ਵਿਕਾਸ ਦੀ ਗੱਲ ਹੁੰਦੀ ਹੈ, ਵੰਦੇ ਭਾਰਤ ਵਰਗੀ ਟ੍ਰੇਨ ਵੀ ਸਰਕਾਰ ਲੈ ਕੇ ਆਈ ਹੈ, ਵਿਕਾਸ ਵੀ ਤਾਂ ਹੋ ਰਿਹਾ, ਮਹਿੰਗਾਈ ਅਹ, ਸਿਰਫ ਨੈਗੇਟਿਵ ਪਾਰਟ ਕਿਉਂ ਦੇਖਿਆ
ਉਹ ਮੈਡਮ, ਉਹ ਵਿਕਾਸ ਨੂੰ ਕੀ ਕਰਨਾ ਜਦ ਇਹ ਵਿਨਾਸ਼ ਹੀ ਹੋ ਰਿਹਾ, ਲੋਕਾਂ ਦੇ ਆਮ ਘਰਾਂ 'ਚ ਰੋਟੀ ਨਹੀਂ ਪੱਕਣ।
ਦੇਖਦੇ ਹੋ ਪ- ਪੰਜਾਬ ਦੇ ਵਿੱਚ?
ਪੰਜਾਬ ਦੇ ਵਿੱਚ ਇਹ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਯੂਥ ਦਾ ਵਿਕਾਸ ਹੋ ਰਿਹਾ ਕਿ ਨਹੀਂ ਹੋ ਰਿਹਾ। ਇਹ ਤੁਹਾਨੂੰ ਪਤਾ ਵਾ ਵੀ ਪਿਛਲੇ ਦਿਨੀ ਜੀ ਜਿਹੜਾ ਪੰਜਾਬ ਦਾ ਯੂਥ ਅਨਇੰਪਲੋਇਮੈਂਟ ਕਰ, ਬੇਰੁਜ਼ਗਾਰੀ ਕਰਕੇ ਬਾਹਰ ਗਿਆ ਸੀਗਾ। ਕੋਈ ਵਿਚਾਰਾ ਕਾਨੂੰਨੀ ਤਰੀਕੇ ਨਾਲ ਗਿਆ, ਕੋਈ ਗੈਰ ਕਾਨੂੰਨੀ ਤਰੀਕੇ ਨਾਲ ਗਿਆ ਵਾ, ਕੋਈ ਅਮਰੀਕਾ, ਕੈਨੇਡਾ, ਡਿਫਰੈਂਟ ਡਿਫਰੈਂਟ ਕੰਟਰੀਆਂ ਗਿਆ। ਉੱਥੋਂ ਡਿਪੋਰਟ ਕਰਕੇ ਕਿਵੇਂ ਹੱਥਕੜੀਆਂ ਲਾ ਕੇ ਸਰਕਾਰਾਂ ਵੱਲੋਂ ਭੇਜਿਆ ਗਿਆ ਵਾ, ਤੇ ਇੱਥੇ ਦੀ ਸਰਕਾਰ ਨੇ ਉਸ ਪ੍ਰਤੀ ਕੋਈ ਧਿਆਨ ਵੀ ਨਹੀਂ ਦਿੱਤਾ ਵਾ। ਵੀ ਇੱਥੋਂ ਪਤਾ ਲੱਗਦਾ ਵੀ ਪ- ਪੰਜਾਬ ਦੇ ਲੋਕਾਂ ਦਾ ਜਾਂ ਭਾਰਤ ਦੇਸ਼ ਦੇ ਲੋਕਾਂ ਦਾ ਕੀ ਵਿਕਾਸ ਹੋ ਰਿਹਾ ਵਾ।
ਜੀ ਸਰ, ਕੀ ਕਹੋਗੇ ਅੱਜ ਦੇ ਪ੍ਰੋਟੈਸਟ?
ਅੱਜ ਅਸੀਂ ਯੂਥ ਕਾਂਗਰਸ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਹੈ, ਇਹ ਮਹਿੰਗਾਈ ਦੇ ਖਿਲਾਫ ਅਤੇ ਮੋਦੀ ਸਰਕਾਰ ਦੇ ਖਿਲਾਫ ਕੀਤਾ, ਕਿਉਂਕਿ ਇਹ ਮੋਦੀ ਸਰਕਾਰ ਦਿਨ ਬਰ ਦਿਨ ਇਹ ਸਾਡੇ ਜਿਹੜੇ ਖਾਣ ਪੀਣ ਦੀਆਂ ਚੀਜ਼ਾਂ ਔਰ ਸਾਡੇ ਜਿਹੜੀ ਡੇਲੀ ਰੂਟੀਨ ਦੀਆਂ ਚੀਜ਼ਾਂ 'ਚ ਇਹ ਵਾਧੇ ਵਾਧਾ ਕਰ ਰਹੀਆਂ ਨੇ ਤੇ ਮਹਿੰਗਾਈ ਵੱਧਦੀ ਪਈ ਹੈ। ਇਸ ਦੇ ਰੋਸ ਪ੍ਰਦਰਸ਼ਨ ਵਜੋਂ ਅਸੀਂ ਅੱਜ ਯੂਥ ਕਾਂਗਰਸ ਵੱਲੋਂ ਇਹ ਧਰਨਾ ਦਿੱਤਾ ਗਿਆ।
ਟੈਕਸ ਦੇ ਵਿੱਚ ਕਿਹਾ ਜਾਂਦਾ ਕਈ ਵਾਰ ਕਿ ਰਾਹਤ ਵੀ ਮਿਲ ਰਹੀ ਹੈ, ਰਾਹਤ ਮਹਿਸੂਸ ਹੋਈ ਹੈ ਹੁਣ ਤੱਕ?
ਕੋਈ ਰਾਹਤ ਮਹਿਸੂਸ ਨਹੀਂ ਹੋਈ, ਇਹ ਦੁੱਗਣੀ ਤਿਗਣੀ ਵੱਧ ਗਈ ਹੈ। ਇਸ ਇਸ ਕਰਕੇ ਅਸੀਂ ਅੱਜ ਆਮ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਅ, ਸੜਕਾਂ ਤੇ ਉਤਰੇ ਹਾਂ।